ਇਸ ਵਕਤ ਦੀਆਂ ਤਿੰਨ ਵੱਡੀਆਂ ਖਬਰਾਂ ਨੇ। ਇੱਕ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਬਗਾਵਤੀ ਸੁਰਾਂ ਉੱਠ ਰਹੀਆਂ ਨੇ ਤੇ ਕਿਸੇ ਵੇਲੇ ਵੀ ਆਮ ਆਦਮੀ ਪਾਰਟੀ 'ਚ ਵੱਡੀ ਬਗਾਵਤ ਹੋ ਸਕਦੀ ਹੈ ਔਰ ਚਰਚਾ ਇਹ ਹੈ ਕਿ 20 ਦੇ ਕਰੀਬ MLA ਆਮ ਆਦਮੀ ਪਾਰਟੀ ਨੂੰ ਛੱਡ ਸਕਦੇ ਨੇ। ਪੂਰੀ ਗੱਲ ਦੇ ਉੱਪਰ ਚਰਚਾ ਆਪਾਂ ਅੱਗੇ ਕਰਦੇ ਹਾਂ। ਦੂਜੀ ਖਬਰ ਹੈ ਕਿ ਭਗਵੰਤ ਮਾਨ ਦੀ ਹਾਲਤ ਜਿਹੜੀ ਆ ਉਹ ਬਹੁਤ ਬੁਰੀ ਹੋ ਗਈ ਹੈ ਔਰ ਭਗਵੰਤ ਮਾਨ ਦੇ ਆਪਣੇ ਹੀ ਬੋਲ ਸ਼ਰੇਆਮ ਪੁੱਠੇ ਪੈਂਦੇ ਨਜ਼ਰ ਆ ਰਹੇ ਨੇ ਔਰ ਪੂਰਾ ਸੀਨ ਕੀ ਹੈ ਉਹ ਤੁਹਾਨੂੰ ਅੱਗੇ ਦੱਸਦੇ ਹਾਂ। ਔਰ ਤੀਜਾ, ਕੇਜਰੀਵਾਲ ਨੂੰ ਸ਼ਰੇਆਮ ਆਮ ਆਦਮੀ ਪਾਰਟੀ ਦੇ ਇੱਕ ਮੌਜੂਦਾ MLA ਨੇ ਸਿੱਧਾ ਕਹਿ ਦਿੱਤਾ ਹੈ ਕਿ ਜੇਕਰ ਪੰਜਾਬ ਦੇ ਵਿੱਚ ਤੁਸੀਂ ਹੁਣ ਚੋਣਾਂ ਕਰਾ ਲਓ, ਹੁਣ ਵੋਟਾਂ ਪਵਾ ਲਓ, ਤਾਂ ਇੱਕ ਵੀ MLA ਨਹੀਂ ਜਿੱਤੇਗਾ ਔਰ ਪਹਿਲਾਂ ਜਿਹੜੇ 92 ਜਿੱਤੇ ਨੇ ਉਹਨਾਂ ਚੋਂ ਤਾਂ ਕੋਈ ਨਹੀਂ ਜਿੱਤੇਗਾ। ਸ਼ਰੇਆਮ ਇਹ ਕਹਿ ਦਿੱਤਾ ਹੈ ਔਰ ਇਹਦੇ ਉੱਪਰ ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦੱਸਦੇ ਹਾਂ। ਪਹਿਲਾਂ ਆਮ ਆਦਮੀ ਪਾਰਟੀ 'ਚ ਕਿਹੜੀਆਂ ਬਗਾਵਤੀ ਸੁਰਾਂ ਉੱਠ ਰਹੀਆਂ ਨੇ ਤੇ ਕਿਉਂ ਉੱਠ ਰਹੀਆਂ ਨੇ? ਜਵਾਬ ਇਹ ਹੈ ਕਿ ਦਿੱਲੀ ਦੇ ਵਿੱਚ ਇਲੈਕਸ਼ਨ ਹੋ ਰਹੇ ਨੇ, ਦਿੱਲੀ ਦੇ ਵਿੱਚ ਵੋਟਾਂ ਸਿਰ ਤੇ ਆ ਗਈਆਂ। ਆਮ ਆਦਮੀ ਪਾਰਟੀ ਨੇ ਚਾਰ ਲਿਸਟਾਂ ਆਪਣੇ ਦਿੱਲੀ ਦੇ ਵਿੱਚ MLA ਖੜੇ ਕਰਨ ਦੇ ਉਮੀਦਵਾਰਾਂ ਦੀਆਂ ਜਾਰੀ ਕੀਤੀਆਂ ਨੇ ਔਰ ਜਿਹੜੇ ਪੁਰਾਣੇ ਬੰਦਿਆਂ ਨੂੰ ਟਿਕਟ ਨਹੀਂ ਮਿਲ ਰਹੀ ਜਾਂ ਜਿਹੜੇ ਚਾਹਵਾਨ ਸੀ ਕਿ ਐਤਕੀ ਵੀ ਸਾਨੂੰ MLA ਖੜਾ ਕੀਤਾ ਜਾਏਗਾ ਔਰ ਆਮ ਆਦਮੀ ਪਾਰਟੀ ਨੇ ਦੂਜੀਆਂ ਪਾਰਟੀਆਂ ਚੋਂ ਬੰਦੇ ਲੈ ਕੇ ਜਾਂ ਹੋਰ ਬੰਦਿਆਂ ਨੂੰ ਟਿਕਟ ਦੇ ਕੇ MLA ਖੜਾ ਕਰਤਾ, ਤਾਂ 20 ਦੇ ਕਰੀਬ MLA, ਚਰਚਾ ਹੈ, ਗੱਲ ਨਿਕਲ ਕੇ ਆ ਰਹੀ ਹੈ ਕਿ 20 ਦੇ ਕਰੀਬ MLA ਆਮ ਆਦਮੀ ਪਾਰਟੀ ਦੇ ਦਿੱਲੀ ਤੋਂ ਜਿਹੜੇ ਉਹ ਬਗਾਵਤ ਕਰ ਸਕਦੇ ਨੇ, ਆਮ ਆਦਮੀ ਪਾਰਟੀ ਨੂੰ ਛੱਡ ਸਕਦੇ ਨੇ। ਜਿਵੇਂ ਪੰਜਾਬ ਦੇ ਵਿੱਚ ਪਿੱਛੇ ਜਿਮਣੀ ਚੋਣਾਂ ਹੋਈਆਂ, ਸਿਰਫ ਚਾਰ ਥਾਵਾਂ ਤੇ ਵੋਟਾਂ ਪਈਆਂ, ਗਿੱਦੜਬਾਹਾ, ਬਰਨਾਲਾ, ਡੇਰਾ ਬਾਬਾ ਨਾਨਕ ਤੇ ਚੱਬੇਵਾਲ, ਔਰ ਦੋ ਥਾਵਾਂ ਦੇ ਉੱਪਰ ਆਮ ਆਦਮੀ ਪਾਰਟੀ ਦੇ ਖਿਲਾਫ ਆਪਣਿਆਂ ਨੇ ਹੀ ਬਗਾਵਤ ਕੀਤੀ ਔਰ ਆਮ ਆਦਮੀ ਪਾਰਟੀ ਨੂੰ ਵੱਡਾ ਨੁਕਸਾਨ ਵੀ ਹੋਇਆ। ਤੁਸੀਂ ਦੇਖ ਲਓ ਬਰਨਾਲੇ ਦੇ ਵਿੱਚ, ਬਰਨਾਲੇ 'ਚ ਆਮ ਆਦਮੀ ਪਾਰਟੀ ਦਾ ਜਿਹੜਾ ਇੱਕ ਜ਼ਿਲ੍ਹਾ ਪ੍ਰਧਾਨ ਸੀ ਗੁਰਦੀਪ ਬਾਠ, ਉਹ ਜਦੋਂ ਆਮ ਆਦਮੀ ਪਾਰਟੀ ਦੇ ਖਿਲਾਫ ਹੋ ਕੇ ਖੜਿਆ, ਉਸੇ ਨੇ ਬਰਨਾਲੇ ਤੋਂ ਹਰਾਇਆ ਆਮ ਆਦਮੀ ਪਾਰਟੀ ਨੂੰ। ਔਰ ਇਸੇ ਤਰ੍ਹਾਂ ਹੀ ਦਿੱਲੀ ਦੇ ਵਿੱਚ ਕਾਫੀ MLAਆਂ ਦੀ ਖਬਰ ਸੁਣਨ ਨੂੰ ਮਿਲ ਰਹੀ ਹੈ। ਦੇਖੋ, ਸਿੱਧੀ ਤੇ ਸਾਫ਼ ਗੱਲ ਹੈ, ਸਾਰੀਆਂ ਹੀ ਪਾਰਟੀਆਂ 'ਚ ਇਹ ਜਿਹੜੇ MLA, MP ਜਾਂ ਇਹ ਲੀਡਰ ਬਣਨ ਆਉਂਦੇ ਨੇ, ਇਹ ਗੱਲਾਂ ਤਾਂ ਕਰਦੇ ਨੇ ਅਸੀਂ ਲੋਕਾਂ ਦੀ ਸੇਵਾ ਕਰਨੀ ਹੈ, ਅਸੀਂ ਸੇਵਾ ਕਰਨ ਆਏ ਹਾਂ। ਅਸਲ ਦੇ ਵਿੱਚ ਸੇਵਾ ਨਹੀਂ, ਮੇਵਾ ਖਾਣ ਆਉਂਦੇ ਨੇ। ਤੇ ਮੇਵਾ ਖਾਧਾ ਕਿਵੇਂ ਜਾ ਸਕਦਾ ਹੈ? MP ਜਾਂ MLA ਬਣ ਕੇ ਜਾਂ ਮੰਤਰੀ ਬਣ ਕੇ। ਤੇ ਜੇ ਉਹ MP, MLA ਜਾਂ ਮੰਤਰੀ ਦੇ ਪਦ ਨਾ ਮਿਲਣ, ਫਿਰ ਇਹਨਾਂ ਨੂੰ ਸੇਵਾ ਸੂਵਾ ਚੰਗੀ ਨਹੀਂ ਲੱਗਦੀ। ਮੌਜੂਦਾ ਸਿਆਸਤ ਦੀ ਇਹ ਵੱਡੀ ਸੱਚਾਈ ਹੈ।
ਇਸੇ ਕਰਕੇ ਫਿਰ ਇਹ ਪਾਰਟੀਆਂ ਛੱਡ ਕੇ ਦੂਜੀਆਂ ਪਾਰਟੀਆਂ ਚਲੇ ਜਾਂਦੇ ਨੇ। ਦਲ ਬਦਲੂ ਇਸੇ ਕਰਕੇ ਟਪੂਸੀਆਂ ਮਾਰਦੇ ਨੇ ਔਰ ਆਮ ਆਦਮੀ ਪਾਰਟੀ 'ਚ ਦਿੱਲੀ 'ਚ ਇਹ ਸੀਨ ਇਸ ਟਾਈਮ ਕਾਫੀ ਭਾਰੂ ਹੋ ਰਿਹਾ। ਦੂਜੇ ਪਾਸੇ ਭਗਵੰਤ ਮਾਨ ਦੀ ਦੇਖੋ ਕੀ ਹਾਲਤ ਹੋ ਗਈ ਹੈ। ਭਗਵੰਤ ਮਾਨ ਇਹ ਕਹਿੰਦਾ ਹੁੰਦਾ ਸੀਗਾ ਕਿ ਇੱਕ ਵਾਰੀ ਜੇ ਪੰਜਾਬ 'ਚ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਜੇ ਨਾ, ਤੇ ਫੇਰ ਅਸੀਂ ਵੋਟਾਂ ਮੰਗਣ ਨਹੀਂ ਆਵਾਂਗੇ। ਅਸੀਂ ਲੋਕਾਂ ਨੂੰ ਸਿਰਫ ਇਹ ਕਵਾਂਗੇ ਵੀ ਜੇ ਤੁਹਾਨੂੰ ਸਾਡੇ ਕੀਤੇ ਕੰਮ ਪਸੰਦ ਨੇ, ਜੇ ਸਾਡੇ ਕੰਮਾਂ ਤੋਂ ਖੁਸ਼ ਹੋ ਤਾਂ ਵੋਟ ਪਾ ਦਿਓ, ਨਹੀਂ ਤਾਂ ਰਹਿਣ ਦਿਓ। ਤੇ ਭਗਵੰਤ ਮਾਨ ਦਾ ਇਹ ਦਾਅਵਾ ਸੀ ਕਿ ਇੰਨੇ ਕੰਮ ਕਰਾਂਗੇ, ਇੰਨੇ ਕੰਮ ਕਰਾਂਗੇ ਕਿ ਲੋਕ ਆਪਣੇ ਆਪ ਹੀ ਸਾਨੂੰ ਵੋਟਾਂ ਪਾਉਣਗੇ, ਆਪਣੇ ਆਪ ਹੀ ਜਿਤਾ ਦਿਆ ਕਰਨਗੇ। ਪਰ ਹੋ ਉਲਟ ਰਿਹਾ। ਭਗਵੰਤ ਮਾਨ ਸਾਹਿਬ ਦੇ ਬੋਲ ਪੁੱਠੇ ਪੈ ਰਹੇ ਨੇ। ਕਿਵੇਂ? ਤੁਸੀਂ ਦੇਖੋ, ਪਹਿਲੀ ਵਾਰ ਇਹ ਸੀਨ ਦੇਖ ਰਹੇ ਹਾਂ ਕਿ ਐਮਸੀ ਦੀਆਂ ਚੋਣਾਂ ਹੋ ਰਹੀਆਂ ਨੇ, ਜਿਵੇਂ ਪਿੰਡਾਂ ਦੇ ਸਰਪੰਚ ਐਵੇਂ ਮੁਹੱਲਿਆਂ ਦੇ ਐਮਸੀ ਬਣਨੇ ਨੇ, ਤੇ ਐਮਸੀ ਦੀਆਂ ਚੋਣਾਂ 'ਚ ਮੁੱਖ ਮੰਤਰੀ ਖੁਦ ਰੋਡ ਸ਼ੋਅ ਕੱਢ ਰਿਹਾ ਆ। ਤੁਸੀਂ ਦੇਖਿਆ ਅੰਮ੍ਰਿਤਸਰ, ਜਲੰਧਰ, ਫਗਵਾੜੇ ਭਗਵੰਤ ਮਾਨ ਮੁੱਖ ਮੰਤਰੀ ਖੁਦ ਐਮਸੀ ਦੀਆਂ ਵੋਟਾਂ 'ਚ ਪ੍ਰਚਾਰ ਕਰਦਾ ਫਿਰਦਾ। ਅੱਜ ਤੱਕ ਕਿਸੇ ਮੁੱਖ ਮੰਤਰੀ ਨੇ ਐਮਸੀ ਦੀਆਂ ਵੋਟਾਂ 'ਚ ਆਪ ਆਪਣੀ ਪਾਰਟੀ ਦੇ ਲਈ ਐਦਾਂ ਵੋਟਾਂ ਨਹੀਂ ਸੀ ਮੰਗੀਆਂ। ਹੁਣ ਕੀ ਕਹੀਏ ਭਗਵੰਤ ਮਾਨ ਸਾਹਿਬ, ਤੁਸੀਂ ਤਾਂ ਕਹਿੰਦੇ ਹੁੰਦੇ ਸੀ ਕਿ ਸਾਡੇ ਕੰਮਾਂ ਨੂੰ ਇੰਨੀ ਵੋਟ ਪੈਣੀ ਹੈ, ਸਾਨੂੰ ਵੋਟ ਮੰਗਣੀ ਨਹੀਂ ਪਿਆ ਕਰਨੀ, ਤੇ ਹੁਣ ਐਮਸੀ ਦੀਆਂ ਚੋਣਾਂ 'ਚ ਵੀ ਮੰਗਦੇ ਫਿਰਦੇ ਹੋ। ਥੋੜਾ ਜਿਹਾ ਸੋਚੋ, ਕਿਹੜਾ ਇਨਕਲਾਬ, ਕਿਹੜੀ ਕ੍ਰਾਂਤੀ, ਕਿਹੜਾ ਬਦਲਾਅ ਕਰ ਦਿੱਤਾ ਜਿਹਦੇ ਦਾਅਵੇ ਕੀਤੇ ਸੀ। ਦੇਖੋ ਸੱਚੀ ਮੁੱਚੀ ਮਾਨ ਸਾਹਿਬ, ਜੇਕਰ ਜਿਹੜਾ ਤੁਸੀਂ ਸਰਕਾਰ ਬਣਾਉਣ ਤੋਂ ਪਹਿਲਾਂ ਵਾਅਦਾ ਕੀਤਾ ਸੀ ਨਾ ਵੀ 5 ਮਿੰਟਾਂ 'ਚ 23 ਫਸਲਾਂ ਤੇ ਸਾਰੀਆਂ ਫਸਲਾਂ ਤੇ ਐਮਐਸਪੀ ਦੇ ਦਿਆਂਗੇ, ਜੇ ਦਿੱਤੀ ਹੁੰਦੀ ਕਿਸਾਨਾਂ ਨੂੰ, ਜਿਹੜਾ ਤੁਸੀਂ ਵੋਟਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ ਬੇਰੁਜ਼ਗਾਰੀ ਖਤਮ ਕਰ ਦਿਆਂਗੇ, ਜਿਹੜਾ ਤੁਸੀਂ ਵੋਟਾਂ ਤੋਂ ਪਹਿਲਾਂ ਸਰਕਾਰ ਬਣਾਉਣ ਤੋਂ ਪਹਿਲਾਂ ਵਾਅਦਾ ਕੀਤਾ ਸੀ ਕੱਚੇ ਮੁਲਾਜ਼ਮ ਪੱਕੇ ਕਰ ਦਿਆਂਗੇ, ਜਿਹੜਾ ਤੁਸੀਂ ਵੋਟਾਂ ਤੋਂ ਪਹਿਲਾਂ ਮਜ਼ਦੂਰਾਂ ਨਾਲ ਵਾਅਦਾ ਕੀਤਾ ਸੀ ਤੁਹਾਡੀਆਂ ਜ਼ਿੰਦਗੀਆਂ ਬਦਲ ਦਿਆਂਗੇ, ਵੱਡਾ ਬਦਲਾਅ, ਜਿਹੜਾ ਤੁਸੀਂ ਸਾਰੇ ਤਬਕਿਆਂ ਨਾਲ ਵਾਅਦੇ ਕੀਤੇ ਸੀ ਜੇ ਉਹ ਪੂਰੇ ਕੀਤੇ ਹੁੰਦੇ, ਬੀਬੀਆਂ ਨੂੰ ਕਿਹਾ ਸੀ ਹਜ਼ਾਰ ਹਜ਼ਾਰ ਰੁਪਈਆ ਹਰ ਮਹੀਨੇ ਦਿਆ ਕਰਾਂਗੇ, ਕਿਹਾ ਸੀ ਨਾ? ਕਿਹਾ ਸੀ ਮੇਰੇ ਹੱਥ 'ਚ ਹਰਾ ਪੈਨ ਆ ਲੈਣ ਦਿਓ, ਸਾਰਿਆਂ ਨੂੰ ਨੌਕਰੀਆਂ, ਬੇਰੁਜ਼ਗਾਰੀ ਦਿਖੇਗੀ ਨਹੀਂ, ਕਿਹਾ ਸੀ ਨਾ ਮਾਨ ਸਾਹਿਬ? ਭਗਵੰਤ ਮਾਨ ਸਾਹਿਬ, ਤੁਸੀਂ ਇਹ ਵੀ ਕਿਹਾ ਸੀਗਾ ਸਾਡੇ ਰਾਜ 'ਚ ਧਰਨੇ ਨਹੀਂ ਲੱਗਿਆ ਕਰਨਗੇ, ਧਰਨੇ ਲੱਗਣ ਤੋਂ ਪਹਿਲਾਂ ਹੀ ਅਸੀਂ ਲੋਕਾਂ ਦੀ ਮੰਗ ਪੂਰੀ ਕਰ ਦਿਆ ਕਰਨੀ ਹੈ, ਧਰਨਾ ਲੱਗਣ ਹੀ ਨਹੀਂ ਦੇਣਾ। ਤੇ ਜੇ ਇਹਨਾਂ 'ਚੋਂ ਕੱਖ ਵੀ ਹੋਇਆ ਹੁੰਦਾ ਤੇ ਅੱਜ ਤੁਹਾਨੂੰ ਐਮਸੀ ਦੀਆਂ ਚੋਣਾਂ ਦੇ ਵਿੱਚ ਆਪੇ ਗਲੀ ਗਲੀ ਜਾ ਕੇ ਰੋਡ ਸ਼ੋਅ ਨਾ ਕੱਢਣੇ ਪੈਂਦੇ ਮੁੱਖ ਮੰਤਰੀ ਹੋਣ ਦੇ ਬਾਵਜੂਦ।
ਸੋ ਇਹ ਬੜੀ ਮੰਦਭਾਗੀ ਸਥਿਤੀ ਆਮ ਆਦਮੀ ਪਾਰਟੀ ਦੀ। ਇੱਕ ਆਪਾਂ ਕਹਿ ਸਕਦੇ ਹਾਂ ਆਮ ਆਦਮੀ ਪਾਰਟੀ ਦਾ ਗ੍ਰਾਫ ਸੱਚੀ ਥੱਲੇ ਗਿਆ ਜੇ ਮੁੱਖ ਮੰਤਰੀ ਨੂੰ ਇਦਾਂ ਵੋਟਾਂ ਮੰਗਣੀਆਂ ਪੈ ਰਹੀਆਂ। ਔਰ ਅਗਲੀ ਗੱਲ ਗੌਰ ਨਾਲ ਸੁਣਿਓ, ਆਮ ਆਦਮੀ ਪਾਰਟੀ ਦਾ ਆਪਣਾ ਹੀ MLA ਕੁੰਵਰ ਵਿਜੇ ਪ੍ਰਤਾਪ, ਜਿਹੜਾ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦਾ MLA ਆ, ਵੱਡਾ ਪੁਲਿਸ ਅਫਸਰ ਸੀ, IPS ਸੀ, ਪੰਜਾਬ ਪੁਲਿਸ 'ਚ ਉਹ IG ਸੀ, ਉਹਨੇ ਨੌਕਰੀ ਛੱਡੀ। ਨੌਕਰੀ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਇਆ ਸੀ ਵੋਟਾਂ ਤੋਂ ਪਹਿਲਾਂ। ਭਗਵੰਤ ਮਾਨ ਤੇ ਕੇਜਰੀਵਾਲ ਦੋਨਾਂ ਨੇ ਰੱਜ ਕੇ ਤਾਰੀਫਾਂ ਕੀਤੀਆਂ ਸੀ ਵੀ ਬੰਦਾ ਬਹੁਤ ਇਮਾਨਦਾਰ ਹੈ। ਅੱਜ ਉਹੀ ਕਹਿ ਰਿਹਾ ਹੈ, ਤੁਹਾਡਾ ਹੀ MLA, ਉਹ ਕਹਿੰਦਾ ਮੈਂ ਕੇਜਰੀਵਾਲ ਨੂੰ ਤੇ ਕੇਜਰੀਵਾਲ ਦੀ ਘਰਵਾਲੀ ਨੂੰ ਕਹਿ ਕੇ ਆਇਆ ਦਿੱਲੀ ਜਾ ਕੇ ਵੀ ਪੰਜਾਬ ਦੇ ਵਿੱਚ ਲੋਕਾਂ ਦਾ ਇੰਨਾ ਵਿਸ਼ਵਾਸ ਡਿੱਗ ਗਿਆ ਕਿ ਜੇ ਅੱਜ ਵੋਟਾਂ ਪੈ ਜਾਣ ਤੇ ਇੱਕ ਵੀ ਸੀਟ, ਇੱਕ ਵੀ MLA ਸਾਡਾ ਲੋਕ ਨਹੀਂ ਜਿਤਾਉਣਗੇ। ਹੁਣ ਤੁਸੀਂ ਦੱਸੋ, ਜਿਹੜੀ ਗੱਲ ਕੁੰਵਰ ਵਿਜੇ ਪ੍ਰਤਾਪ ਬੋਲ ਰਿਹਾ ਹੈ, ਕੀ ਕੁੰਵਰ ਵਿਜੇ ਪ੍ਰਤਾਪ ਦੀ ਗੱਲ ਗੌਰ ਕਰਨ ਯੋਗ ਨਹੀਂ ਗੀ? ਕੁੰਵਰ ਵਿਜੇ ਪ੍ਰਤਾਪ ਬਿਲਕੁਲ ਕੌੜਾ ਤੇ ਵੱਡਾ ਸੱਚ ਬੋਲ ਰਿਹਾ ਹੈ। ਆਮ ਆਦਮੀ ਪਾਰਟੀ ਨੂੰ ਹੋ ਸਕਦਾ ਕੁੰਵਰ ਵਿਜੇ ਪ੍ਰਤਾਪ ਤੇ ਕਚੀਚੀਆਂ ਚੜ੍ਹਦੀਆਂ ਹੋਣ, ਪਰ ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਦੇ ਲਈ ਔਲੇ ਵਰਗਾ ਹੈ। ਉਹ ਕਹਿੰਦੇ ਆ, ਸਿਆਣਿਆਂ ਦਾ ਆਖਿਆ ਤੇ ਔਲੇ ਦਾ ਖਾਧਾ ਬਾਅਦ ਚ ਪਤਾ ਲੱਗਦਾ ਹੈ। ਔਰ ਆਮ ਆਦਮੀ ਪਾਰਟੀ ਨੂੰ ਇਹ ਪਤਾ ਉਦੋਂ ਲੱਗਣਾ ਜਦੋਂ ਵੋਟਾਂ ਪਈਆਂ। 92 MLA ਜਿਤਾ ਤੇ ਇੱਕ ਵਾਰੀ, ਅਗਲੀ ਵਾਰ ਆਮ ਆਦਮੀ ਪਾਰਟੀ ਦੇ ਤੁਸੀਂ ਦੱਸੋ ਕੀ 92 MLA Punjab ਚੋਂ ਜਿੱਤਣਗੇ? 92 ਨੂੰ ਛੱਡੋ, 82, 72, 62, 52, 42, 32, 22, 12 ਕਿ 2? ਕੁੰਵਰ ਵਿਜੇ ਪ੍ਰਤਾਪ ਕਹਿੰਦਾ ਹੈ ਇੱਕ ਵੀ ਨਹੀਂ। ਕੁੰਵਰ ਵਿਜੇ ਤਾਂ ਇਹਨਾਂ ਦਾ ਆਪਣਾ ਹੈ। ਔਰ ਕੁੰਵਰ ਵਿਜੇ ਪ੍ਰਤਾਪ ਤਾਂ ਇਹ ਕਹਿੰਦਾ ਕਿ ਭਗਵੰਤ ਮਾਨ ਨੇ ਮੇਰੇ ਉੱਪਰ ਬਹੁਤ ਤਸ਼ੱਦਦ ਕੀਤਾ। ਉਹ ਕਹਿੰਦਾ ਕੈਪਟਨ ਅਮਰਿੰਦਰ ਜਦੋਂ ਮੁੱਖ ਮੰਤਰੀ ਸੀ ਤੇ ਕੁੰਵਰ ਵਿਜੇ ਕਹਿੰਦਾ ਮੇਰੇ ਕੋਲ ਬੇਅਦਬੀ ਦੀ ਜਾਂਚ ਦਾ ਮਾਮਲਾ ਸੀ, ਔਰ ਉਹ ਕਹਿੰਦਾ ਜਦੋਂ ਮੈਂ ਜਾਂਚ ਪੜਤਾਲ ਇਨਕੁਆਇਰੀ ਕੀਤੀ ਤਾਂ ਜਿਹੜੀ ਮੈਂ ਰਿਪੋਰਟ ਬੇਅਦਬੀ ਦੇ ਮਾਮਲੇ ਤੇ ਬਣਾ ਕੇ ਲਿਆਂਦੀ ਤਾਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਨੇ ਮੇਰੀ ਉਹ ਰਿਪੋਰਟ ਘੱਟੇ ਰੋਲ ਦਿੱਤੀ ਤੇ ਇਹਨਾਂ ਨੇ ਗੌਰ ਨਹੀਂ ਕੀਤੀ। ਤੇ ਕਹਿੰਦਾ ਮੈਨੂੰ ਉਮੀਦ ਸੀ ਵੀ ਜਿਹੜੀ ਆਮ ਆਦਮੀ ਪਾਰਟੀ ਆ, ਜੇ ਇਹਦੀ ਸਰਕਾਰ ਆ ਗਈ ਨਾ ਤਾਂ ਫੇਰ ਗੱਲ ਬਣੂਗੀ। ਤੇ ਕੁੰਵਰ ਵਿਜੇ ਪ੍ਰਤਾਪ ਕਹਿੰਦਾ ਵੀ ਆਮ ਆਦਮੀ ਪਾਰਟੀ ਨੇ ਵੀ ਕੱਖ ਨਹੀਂ ਕੀਤਾ।
ਕੁੰਵਰ ਵਿਜੇ ਪ੍ਰਤਾਪ ਦਾ ਤਾਂ ਸਿੱਧਾ ਦੋਸ਼ ਆ ਕਿ ਆਮ ਆਦਮੀ ਪਾਰਟੀ ਨੇ ਵੀ ਉਸੇ ਤਰ੍ਹਾਂ ਹੀ ਬੇਅਦਬੀ ਦੇ ਦੋਸ਼ੀਆਂ ਨੂੰ ਬਚਾਇਆ ਜਿਵੇਂ ਕੈਪਟਨ ਅਮਰਿੰਦਰ ਹੋਰਾਂ ਨੇ ਬਚਾਇਆ ਸੀ। ਕੁੰਵਰ ਵਿਜੇ ਪ੍ਰਤਾਪ ਕਹਿੰਦਾ ਕਿ ਹੁਣ ਜਦੋਂ ਸੁਖਬੀਰ ਬਾਦਲ ਹੋਰੀ ਸਾਰੇ ਗੁਨਾਹ ਮੰਨ ਗਏ ਨੇ, ਅਕਾਲ ਤਖਤ ਤੇ ਜਾ ਕੇ ਉਹਨਾਂ ਨੇ ਕਬੂਲ ਕਰ ਲਿਆ ਵੀ ਅਸੀਂ ਗੋਲੀ ਵੀ ਚਲਵਾਈ ਸੀ, ਅਸੀਂ ਬੇਅਦਬੀਆਂ ਦੇ ਉੱਪਰ ਜਾਂਚ ਵੀ ਠੀਕ ਤਰੀਕੇ ਨਾਲ ਕਰਾ ਕੇ ਦੋਸ਼ੀ ਨਹੀਂ ਫੜੇ, ਜਦੋਂ ਉਹਨਾਂ ਨੇ ਮੰਨ ਲਿਆ ਕਿ ਜਿਹੜੇ ਗਲਤ ਪੁਲਿਸ ਅਫਸਰ ਸੀ ਉਹਨਾਂ ਨੂੰ ਅਸੀਂ ਤਰੱਕੀਆਂ ਦਿੱਤੀਆਂ, ਜਦੋਂ ਉਹਨਾਂ ਨੇ ਇਹ ਵੀ ਮੰਨ ਲਿਆ ਬਈ ਅਸੀਂ ਜਿਹੜਾ ਡੇਰਾ ਸਰਸੇ ਦਾ ਮੁਖੀ ਆ ਉਹਨੂੰ ਆਪ ਮਾਫੀ ਦਵਾਈ ਸੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਅਸੀਂ ਆਪ ਹੁਕਮ ਕਰਕੇ ਵਰਤਦੇ ਰਹੇ ਹਾਂ। ਤੇ ਕੁੰਵਰ ਵਿਜੇ ਪ੍ਰਤਾਪ ਕਹਿੰਦਾ ਫਿਰ ਹੁਣ ਜਦੋਂ ਉਹ ਕਬੂਲ ਕਰ ਗਏ ਸਾਰਾ ਕੁਝ ਤਾਂ ਹੁਣ ਭਗਵੰਤ ਮਾਨ ਸਰਕਾਰ ਇੱਥੇ ਕਾਰਵਾਈ ਕਰੇ। ਕੁੰਵਰ ਵਿਜੇ ਪ੍ਰਤਾਪ ਕਹਿੰਦਾ ਹੁਣ ਭਗਵੰਤ ਮਾਨ ਸਰਕਾਰ ਕਾਰਵਾਈ ਕਿਉਂ ਨਹੀਂ ਕਰਦੀ? ਕੁੰਵਰ ਵਿਜੇ ਪ੍ਰਤਾਪ ਕਹਿੰਦਾ ਹੁਣ ਉਹਨਾਂ ਦਾ ਕਬੂਲਨਾਮਾ ਭਗਵੰਤ ਮਾਨ ਨੂੰ ਅਦਾਲਤ 'ਚ ਪੇਸ਼ ਕਰਨਾ ਚਾਹੀਦਾ ਹੈ ਔਰ ਜੋ ਗੁਨਾਹ ਉਹਨਾਂ ਨੇ ਕਬੂਲੇ ਨੇ ਉਹਨਾਂ ਦੀ ਸਜ਼ਾ ਉਹਨਾਂ ਨੂੰ ਅਦਾਲਤ ਤੋਂ ਵੀ ਦਿਵਾਉਣੀ ਚਾਹੀਦੀ ਹੈ। ਪਰ ਨਾਲ ਹੀ ਕੁੰਵਰ ਵਿਜੇ ਪ੍ਰਤਾਪ ਕਹਿੰਦਾ ਮੈਨੂੰ ਇਹਨਾਂ ਤੋਂ ਕੋਈ ਉਮੀਦ ਨਹੀਂ, ਕਹਿੰਦਾ ਇਹਨਾਂ ਨੇ ਕੱਖ ਨਹੀਂ ਕਰਨਾ। ਕੁੰਵਰ ਵਿਜੇ ਪ੍ਰਤਾਪ ਕਹਿੰਦਾ ਮੈਨੂੰ ਗੁਰੂ ਗੋਬਿੰਦ ਸਿੰਘ ਦੀ ਅਦਾਲਤ ਤੋਂ ਵਿਸ਼ਵਾਸ, ਉਮੀਦ ਤੇ ਭਰੋਸਾ ਹੈ। ਕਹਿੰਦਾ ਗੁਰੂ ਗੋਬਿੰਦ ਸਿੰਘ ਦੀ ਅਦਾਲਤ ਦੇ ਵਿੱਚ ਰੋਜ਼ ਸੁਣਵਾਈ ਹੋ ਰਹੀ ਹੈ ਤੇ ਲਾਜ਼ਮੀ ਨਤੀਜਾ ਨਿਕਲੇਗਾ। ਕੁੰਵਰ ਵਿਜੇ ਪ੍ਰਤਾਪ ਕਹਿੰਦਾ ਭਗਵੰਤ ਮਾਨ ਇਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਕਰੇਗਾ, ਇਹ ਤੁਸੀਂ ਮੇਰੇ ਤੋਂ ਲਿਖ ਕੇ ਲੈ ਲਓ। ਹੁਣ ਯਾਰੋ ਇੱਕ ਵੱਡਾ ਸਵਾਲ ਹੈ, ਕੁੰਵਰ ਵਿਜੇ ਪ੍ਰਤਾਪ ਇੰਨੀਆਂ ਇੰਨੀਆਂ ਵੱਡੀਆਂ ਗੱਲਾਂ ਕਰ ਰਿਹਾ ਹੈ, ਕੁੰਵਰ ਵਿਜੇ ਪ੍ਰਤਾਪ ਤੇ ਆਮ ਆਦਮੀ ਪਾਰਟੀ ਕੋਈ ਕਾਰਵਾਈ ਕਿਉਂ ਨਹੀਂ ਕਰਦੀ? ਉਹਨੂੰ ਪਾਰਟੀ ਚੋਂ ਕਿਉਂ ਨਹੀਂ ਕੱਢਿਆ ਜਾ ਰਿਹਾ? ਜਾਂ ਜਿਹੜੀਆਂ ਗੱਲਾਂ ਉਹ ਉਠਾ ਰਿਹਾ ਹੈ ਉਹਦੇ ਜਵਾਬ ਆਮ ਆਦਮੀ ਪਾਰਟੀ ਕਿਉਂ ਨਹੀਂ ਦੇ ਰਹੀ? ਨਾ ਭਗਵੰਤ ਮਾਨ ਉਹਦੇ ਤੇ ਬੋਲਦਾ, ਨਾ ਕੇਜਰੀਵਾਲ, ਨਾ ਆਮ ਆਦਮੀ ਪਾਰਟੀ ਦਾ ਨਵਾਂ ਬਣਿਆ ਪ੍ਰਧਾਨ ਅਮਨ ਅਰੋੜਾ, ਨਾ ਇਹਨਾਂ ਦਾ ਬੁਲਾਰਾ ਜਿਹੜਾ ਮਾਲਵਿੰਦਰ ਕੰਗ। ਕਿਉਂ ਕੋਈ ਵੀ ਕੁੰਵਰ ਵਿਜੇ ਪ੍ਰਤਾਪ ਦੀ ਗੱਲ ਤੇ ਕੁਝ ਨਹੀਂ ਬੋਲ ਰਿਹਾ? ਨਾ ਰਾਘਵ ਚੱਢਾ ਬੋਲਦਾ ਹੈ, ਨਾ ਸੰਦੀਪ ਪਾਠਕ ਬੋਲਦਾ ਹੈ, ਨਾ ਸੰਜੇ ਸਿੰਘ ਬੋਲਦਾ ਹੈ, ਨਾ ਦਿੱਲੀ ਵਾਲੇ ਬੋਲਦੇ ਨੇ, ਨਾ ਪੰਜਾਬ ਵਾਲੇ, ਲੀਡਰਸ਼ਿਪ ਚੋਂ ਕੋਈ ਵੀ ਨਹੀਂ। ਤਾਂ ਫਿਰ ਪ੍ਰੋਬਲਮ ਕੀ ਹੈ? ਅਸਲ ਕਹਾਣੀ ਮਿੱਤਰੋ ਇਹ ਆ, ਕੁੰਵਰ ਵਿਜੇ ਪ੍ਰਤਾਪ ਇੱਕ ਵੱਡਾ ਤੇ ਇਮਾਨਦਾਰ ਨਾਂ ਹੈ ਪੰਜਾਬ 'ਚ। ਆਮ ਆਦਮੀ ਪਾਰਟੀ ਨੇ ਖੁਦ ਉਹਦੀਆਂ ਤਾਰੀਫਾਂ ਦੇ ਪੁਲ ਬੰਨੇ ਹੋਏ ਨੇ। ਭਗਵੰਤ ਮਾਨ ਨੇ ਤੇ ਕੇਜਰੀਵਾਲ ਨੇ ਉਹਨੂੰ ਜਦੋਂ ਪਾਰਟੀ 'ਚ ਲਿਆਂਦਾ ਸੀ ਉਹਦੀਆਂ ਤਾਰੀਫਾਂ ਹੀ ਇਹਨਾਂ ਨੇ ਇੰਨੀਆਂ ਕੀਤੀਆਂ, ਹੁਣ ਉਹਨਾਂ ਤਾਰੀਫਾਂ ਨੂੰ ਗਲਤ ਕਿਵੇਂ ਕਹਿ ਲੈਣਗੇ?
ਤੇ ਉਹਨੂੰ ਪਾਰਟੀ ਚੋਂ ਜੇ ਕੱਢਣਗੇ ਤੇ ਇਹਨਾਂ ਨੂੰ ਪਤਾ ਪੰਜਾਬ ਦੇ ਲੋਕ ਇਹਨਾਂ ਦੇ ਖਿਲਾਫ ਹੋ ਜਾਣਗੇ। ਲੋਕ ਕਹਿਣਗੇ ਵੀ ਉਹ ਸੱਚ ਬੋਲਦਾ ਸੀ, ਉਹ ਸੱਚ ਉਗਲਦਾ ਸੀ, ਉਹ ਪੋਲਾਂ ਖੋਲਦਾ ਸੀ, ਇਸੇ ਕਰਕੇ ਉਹਨੂੰ ਪਾਰਟੀ ਚੋਂ ਕੱਢਿਆ। ਇਸੇ ਕਰਕੇ ਆਮ ਆਦਮੀ ਪਾਰਟੀ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਇਹਨਾਂ ਦੇ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਹਾਲਤ ਬਣਾਈ ਬੈਠਾ ਹੈ। ਨਾ ਤੇ ਉਹ ਜਿਵੇਂ ਕਹਿੰਦੇ ਨਾ, ਸੱਪ ਦੇ ਮੂੰਹ 'ਚ ਕੋਹੜ ਕਿਰਲੀ, ਜੇ ਖਾਂਦਾ ਤੇ ਕੋਹੜ ਹੀ ਹੁੰਦਾ, ਜੇ ਛੱਡਦਾ ਤੇ ਲਾਜ ਲੱਗਦੀ ਹੈ। ਇਸੇ ਤਰ੍ਹਾਂ ਜੇ ਇਹ ਕੁੰਵਰ ਵਿਜੇ ਪ੍ਰਤਾਪ ਤੇ ਕੋਈ ਕਾਰਵਾਈ ਨਹੀਂ ਕਰਦੇ ਤਾਂ ਉਹ ਲਗਾਤਾਰ ਪੋਲਾਂ ਖੋਲ ਰਿਹਾ, ਉਹ ਵੱਡੇ ਸਵਾਲ ਉਠਾ ਰਿਹਾ ਜਿਹੜੇ ਤਾਂ ਵਿਰੋਧੀ ਨਹੀਂ ਉਠਾ ਰਹੇ। ਤੇ ਜੇ ਉਹਨੂੰ ਕੱਢਣਗੇ ਤਾਂ ਫਿਰ ਆਮ ਆਦਮੀ ਪਾਰਟੀ ਨੂੰ ਪਤਾ ਹੈ ਕਿ ਬਹੁਤ ਵੱਡਾ ਸਿਆਸੀ ਨੁਕਸਾਨ ਲੋਕਾਂ ਦੇ ਵਿੱਚ ਸਾਡਾ ਹੋ ਜਾਣਾ। ਇਸ ਕਰਕੇ ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਦੇ ਲਈ ਗਲੇ ਦੀ ਹੱਡੀ ਬਣਿਆ ਪਿਆ, ਗਲੇ ਦੀ ਹੱਡੀ ਬਣਿਆ ਪਿਆ। ਕੋਈ ਤੋੜ ਨਹੀਂ ਆਮ ਆਦਮੀ ਪਾਰਟੀ ਨੂੰ ਕੁੰਵਰ ਵਿਜੇ ਪ੍ਰਤਾਪ ਦਾ ਦਿਖਦਾ। ਜੇ ਕੁੰਵਰ ਦੀ ਥਾਂ ਤੇ ਕੋਈ ਭਲਾ ਹੋਰ MLA ਹੁੰਦਾ, ਫਰਜ਼ ਕਰੋ ਕੋਈ ਹੋਰ ਹੁੰਦਾ, ਉਹਨੂੰ ਕੱਢ ਕੇ ਬਾਹਰ ਮਾਰਿਆ ਹੋਣਾ ਸੀ। ਕਿਉਂਕਿ ਆਮ ਆਦਮੀ ਪਾਰਟੀ ਨੂੰ ਪੰਜਾਬ 'ਚ ਸਰਕਾਰ ਬਣਾਉਣ ਲਈ ਜਿੰਨੇ MLA ਚਾਹੀਦੇ ਨੇ, ਉਸ ਤੋਂ ਲਗਭਗ 35 ਨਾਲੋਂ ਵੀ ਜ਼ਿਆਦਾ ਇਹਨਾਂ ਦੇ ਕੋਲ ਨੇ। ਇੱਕ ਦੋ ਜੇ ਕੱਢ ਵੀ ਦੇਣਗੇ, ਕੋਈ ਫਰਕ ਫੁਰਕ ਨਹੀਂ ਪੈਣਾ। ਇਸ ਕਰਕੇ ਹੋਰ ਕੋਈ ਹੁੰਦਾ ਤਾਂ ਮੱਖਣ ਚੋਂ ਵਾਲ ਵਾਂਗ ਕੱਢ ਕੇ ਬਾਹਰ ਸੁੱਟਿਆ ਹੁੰਦਾ। ਕੁੰਵਰ ਵਿਜੇ ਪ੍ਰਤਾਪ ਪੰਜਾਬ ਦੇ ਵਿੱਚ ਇੱਕ ਜੜ੍ਹਾਂ ਲਾ ਚੁੱਕਾ ਵਿਅਕਤੀ ਹੈ, ਭਾਵੇਂ ਉਹ ਬਾਹਰ ਦਾ ਹੈ, ਪੰਜਾਬੀ ਵੀ ਵਿਚਾਰਾ ਟੁੱਟੀ ਫੁੱਟੀ ਬੋਲਦਾ ਹੈ, ਹੋਰ ਸੂਬੇ 'ਚ ਜੰਮਿਆ, ਹੋਰ ਸੂਬੇ 'ਚ ਪਲਿਆ, ਉਹ ਤਾਂ ਪੰਜਾਬੀ ਹੈ ਨਹੀਂ ਸੀ। ਉਹ ਤਾਂ ਪੁਲਿਸ ਅਫਸਰ ਬਣ ਕੇ, IPS ਅਫਸਰ ਬਣ ਕੇ ਇੱਥੇ ਆਇਆ। ਲੋਕ ਕਹਿੰਦੇ ਨੇ ਇਮਾਨਦਾਰ ਸੀ, ਲੋਕ ਕਹਿੰਦੇ ਇਸੇ ਕਰਕੇ ਉਹਨੂੰ ਜਾਂਚ ਪੜਤਾਲ ਦਾ ਜੁੰਮਾ ਸੌਂਪਣਾ ਪਿਆ ਤੇ ਉਹਦੀ ਬਣਾਈ ਰਿਪੋਰਟ ਇਹਨਾਂ ਨੇ ਲਾਗੂ ਨਹੀਂ ਕੀਤੀ, ਨਾ ਹਾਈ ਕੋਰਟਾਂ 'ਚ ਪੇਸ਼ ਕੀਤੀ। ਉਹ ਪਿੱਟ ਕੇ ਮਰ ਗਿਆ ਹੁਣ ਤੱਕ ਵੀ ਮੈਨੂੰ ਪਹਿਲਾਂ ਤੁਸੀਂ ਜਿਹੜੀ ਜਾਂਚ ਪੜਤਾਲ ਟੀਮ ਸੀਗੀ ਬੇਅਦਬੀ ਦੀ, ਉਹਦਾ ਮੁਖੀ ਮੈਨੂੰ ਲਾਇਆ, ਬਾਅਦ 'ਚ ਮੇਰੀ ਹੀ ਰਿਪੋਰਟ ਦੇ ਉੱਪਰ ਤੁਸੀਂ ਗੌਰ ਨਹੀਂ ਕਰਦੇ। ਤਾਂ ਉਹ ਕਹਿੰਦਾ ਮੈਨੂੰ ਉਮੀਦ ਸੀ ਭਗਵੰਤ ਮਾਨ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਤਾਂ ਕਮਾਲ ਹੋ ਜਾਏਗੀ, ਪਰ ਕੁਛ ਨਹੀਂ ਹੋਇਆ। ਔਰ ਉਹ ਲੋਕਾਂ ਨੂੰ ਉਮੀਦ ਸੀ ਵੀ ਕੁੰਵਰ ਵਿਜੇ ਪ੍ਰਤਾਪ ਨੂੰ ਨਾ ਇਹ ਗ੍ਰਹਿ ਮੰਤਰੀ ਬਣਾਉਣਗੇ ਜਾਂ ਕੋਈ ਵੱਡਾ ਮੰਤਰੀ ਬਣਾਉਣਗੇ ਜੇ ਇਹਨਾਂ ਦੀ ਸਰਕਾਰ ਬਣ ਗਈ, ਪਰ ਇਹਨਾਂ ਨੇ ਕੁੰਵਰ ਵਿਜੇ ਪ੍ਰਤਾਪ ਨੂੰ ਕੱਖ ਨਹੀਂ ਬਣਾਇਆ। ਕੁੰਵਰ ਵਿਜੇ ਕਹਿੰਦਾ ਮੈਂ ਮੰਤਰੀ ਬਣਨਾ ਹੀ ਨਹੀਂ ਚਾਹੁੰਦਾ। ਉਹ ਕਹਿੰਦਾ ਮੈਂ ਭਗਵੰਤ ਮਾਨ ਦੇ ਨਾਲ ਤਾਂ ਮੰਤਰੀ ਬਣਨਾ ਹੀ ਨਹੀਂ।
ਫਿਰ ਕੁੰਵਰ ਵਿਜੇ ਪ੍ਰਤਾਪ ਕਰਨਾ ਕੀ ਚਾਹੁੰਦਾ ਹੈ? ਕਈਆਂ ਦੇ ਸ਼ੰਕੇ ਕੁੰਵਰ ਵਿਜੇ ਤੇ ਵੀ ਨੇ। ਕਈ ਇਹ ਵੀ ਕਹਿੰਦੇ ਵੀ ਕੁੰਵਰ ਵਿਜੇ ਪ੍ਰਤਾਪ ਵਿਰੋਧੀ ਪਾਰਟੀਆਂ ਦੇ ਹੱਥਾਂ 'ਚ ਖੇਡ ਰਿਹਾ ਤੇ ਉਹਨਾਂ ਨਾਲ ਜੁੜਿਆ ਹੋਇਆ। ਕਹਿੰਦੇ ਕੁੰਵਰ ਵਿਜੇ ਪ੍ਰਤਾਪ ਨੇ ਥੋੜੇ ਟਾਈਮ 'ਚ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ 'ਚ ਜਾ ਸਕਦਾ ਹੈ ਉਹ। ਇਹੋ ਜਿਹੇ ਅੰਦਾਜ਼ੇ ਕੁੰਵਰ ਵਿਜੇ ਪ੍ਰਤਾਪ ਬਾਰੇ ਕੁਝ ਲੋਕ ਲਾ ਰਹੇ ਨੇ। ਵੇਖੋ ਯਾਰੋ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਕੁੰਵਰ ਵਿਜੇ ਪ੍ਰਤਾਪ ਨੇ ਕੀ ਕਰਨਾ ਹੈ, ਪਰ ਫਿਲਹਾਲ ਜਿਹੜੇ ਸਵਾਲ ਉਹ ਉਠਾ ਰਿਹਾ ਹੈ ਉਹਨਾਂ ਤੇ ਸੋਚਣਾ, ਵਿਚਾਰਨਾ, ਗੌਰ ਕਰਨਾ ਤੇ ਚਿੱਥਣਾ ਬਣਦਾ ਹੈ। ਕੀ ਕਹੋਗੇ? ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸ਼ਾਹ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।